ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਖਲੋ ਕੇ ਸਾਰੀ ਵਾਰਤਾ ਹੈ ਇਹ।
ਲਾਗੀ ਨੂੰ ਮਟਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਵਿੱਚ ਰੜਕ ਤੇ ਬੜਕ ਮਾੜੀ ਵੈਰਾਂ ਨੂੰ। ਲਾਗੀ ਨੂੰ ਮੜਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਵਿੱਚ ਰੜਕ ਤੇ ਬੜਕ ਮਾੜੀ ਵੈਰਾਂ ਨੂੰ। ਖੰਘ ਮਾੜੀ ਤਾਪ ਨੂੰ, ਲਗਾਉਣਾ ਹੱਥ ਸਾਪ ਨੂੰ, ਕੁੱਟਣਾ ਮਾੜਾ ਬਾਪ ਨੂੰ ਤੇ ਟੁੱਟਣਾ ਮਾੜਾ ਨਹਿਰਾਂ ਨੂੰ। ਚਾਲੀ ਮਾੜੀ ਦੱਖਣ, ਸੈਂਖੀਆ ਮਾੜਾ ਚੱਖਣਾ, ਵੈਲੀ ਘਰੇ ਰੱਖਣਾ, ਬਿਠਾਉਣਾ ਘਰ ਗੈਰਾਂ ਨੂੰ। ਨਾਰ ਵੇ ਵਿਚਾਰ ਬਾਬੂ ਮਾੜੇ ਦਾ ਉਧਾਰ ਮਾੜਾ, ਮਾੜਾ ਪੰਡਤਾਂ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ।
ਹੱਥ ਜੋੜ ਸਿੰਘ ਅਰਜ਼ ਗੁਜ਼ਾਰਦਾ, ਹੱਥ ਜੋੜ ਸਿੰਘ ਅਰਜ਼ ਗੁਜ਼ਾਰਦਾ।
ਓ ਕਰੇ ਬੇਨਤੀ ਓ ਪੱਲਾ ਗਲ ਪਾਵਾਂ, ਕਰੇ ਬੇਨਤੀ ਓ ਪੱਲਾ ਗਲ ਪਾਵਾਂ।
ਜੋ ਮੈਂ ਸੁਣ ਕੇ ਆਇਆ ਹਾਂ ਮੇਰੇ ਪਾਤਸ਼ਾਹ, ਜੋ ਮੈਂ ਸੁਣ ਕੇ ਆਇਆ ਹਾਂ ਮੇਰੇ ਪਾਤਸ਼ਾਹ।
ਓਹੋ ਸੱਚੋ ਸੱਚ ਦੇਵਾਂ ਮੈਂ ਬਤਾ, ਓਹੋ ਸੱਚੋ ਸੱਚ ਦੇਵਾਂ ਮੈਂ ਸੁਣਾ।
ਆਓ ਇਕੱਠੇ ਹੋ ਗਏ ਬੇਈਮਾਨ ਪਹਾੜੀਏ, ਇਕੱਠੇ ਹੋ ਗਏ ਬੇਈਮਾਨ ਪਹਾੜੀਏ, ਇਕੱਠੇ ਹੋ ਗਏ ਬੇਈਮਾਨ ਪਹਾੜੀਏ।
ਨਵੀਂ ਲਈ ਇੱਕ ਵਿਉਂਤ
ਬਣਾ, ਨਵੀਂ ਲਈ ਇੱਕ ਵਿਉਂਤ ਬਣਾ।
ਖੂਨੀ ਹਾਥੀ ਮਗਾ ਲਿਆ ਹੈ ਉਹਨਾਂ ਨੇ, ਖੂਨੀ ਹਾਥੀ ਮਗਾ ਲਿਆ ਹੈ ਉਹਨਾਂ ਨੇ।
ਉਹਨੂੰ ਦੇਣਗੇ ਸ਼ਰਾਬ
ਪਿਲਾ, ਉਹਨੂੰ ਦੇਣਗੇ ਸ਼ਰਾਬ ਪਿਲਾ।
ਉਹਦੇ ਮੱਥੇ ਤੇ ਫੌਲਾਦੀ ਤਵੇ ਬੰਨ੍ਹ ਕੇ, ਉਹਦੇ ਮੱਥੇ ਤੇ ਫੌਲਾਦੀ ਤਵੇ ਬੰਨ੍ਹ ਕੇ, ਉਹਦੇ ਮੱਥੇ ਤੇ ਫੌਲਾਦੀ ਤਵੇ ਬੰਨ੍ਹ ਕੇ।
ਬੈਣੀ ਬੂਹੇ ਨਾਲ ਟੱਕਰਿਓ,
ਤੇਰੀ ਬੂਹੇ ਨਾਲ
ਟੱਕਰ ਲਵਾ,
ਏ ਤੇਰੀ ਬੂਹੇ ਨਾਲ
ਟੱਕਰ ਲਵਾ।
ਉਹਨਾਂ ਸੱਦ ਲੈ ਅਨੰਦਪੁਰ ਢਾਉਣ ਲਈ, ਉਹਨਾਂ ਸੱਦ ਲੈ ਅਨੰਦਪੁਰੀ ਢਾਉਣ ਲਈ।
ਆ ਫੌਜ ਰਾਜਿਆਂ ਦੇ
ਕੋਲ ਬੇਬਹਾ, ਫੌਜ ਰਾਜਿਆਂ ਦੇ ਕੋਲ ਬੇਬਹਾ।
ਮੇਰੀ ਬੇਨਤੀ ਕਬੂਲੋ ਮੇਰੇ ਪਾਤਸ਼ਾਹ, ਮੇਰੀ ਬੇਨਤੀ ਕਬੂਲੋ ਮੇਰੇ ਪਾਤਸ਼ਾਹ।
ਲਓ ਤੁਸੀਂ ਵੀ ਕੋਈ
ਹਾਥੀ ਮੰਗਵਾ, ਲਵੋ ਤੁਸੀਂ ਵੀ ਕੋਈ ਹਾਥੀ ਮੰਗਵਾ।
ਅੱਗੋਂ ਮਰਜ਼ੀ ਤੁਹਾਡੀ ਮੇਰੇ ਸ਼ਹਿਨਸ਼ਾਹ, ਅੱਗੋਂ ਮਰਜ਼ੀ ਤੁਹਾਡੀ ਮੇਰੀ ਸ਼ਹਿਨਸ਼ਾਹ।
ਓ ਮੈਂ ਤਾਂ ਸਹਿਬਾ ਦਿੱਤਾ ਫਰਜ਼ ਨਿਭਾ ਹੋ
ਜੀ ਰਿਹਾ।
ਹੋ।